ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਪਿਛਲੇ ਕੁਝ ਸਾਲਾਂ 'ਚ ਨਾ ਇੰਗਲੈਂਡ ਦੇ ਵਿੱਚ ਕਾਫੀ ਸਟੂਡੈਂਟ ਆਏ ਸੀ। ਕੋਈ 10 ਲੱਖ ਲਗਾ ਗਿਆ ਹੈ, ਕੋਈ 15 ਲੱਖ ਲਗਾ ਗਿਆ ਹੈ। ਲੇਕਿਨ ਦੋਸਤੋ, 10-15 ਲੱਖ ਦੇ ਵਿੱਚ ਤੁਹਾਨੂੰ ਅਗਰ ਇੰਗਲੈਂਡ ਦਾ ਵੀਜ਼ਾ ਮਿਲਦਾ ਪਿਆ 1 ਸਾਲ ਦਾ, 2 ਸਾਲ ਦਾ, 3 ਸਾਲ ਦਾ, ਤੇ ਸੱਜਣੋ ਤੁਸੀਂ ਬਹੁਤ ਲੱਕੀ ਹੋ। ਲੋਕ 25, 30, 30 ਲੱਖ ਰੁਪਈਆ ਦੇ ਕੇ Tourist ਵੀਜ਼ਾ ਲਗਵਾ ਰਹੇ ਵੇ ਇੰਗਲੈਂਡ ਦਾ। ਤੁਹਾਨੂੰ ਤੇ ਸਾਲ ਜਾਂ 2 ਸਾਲ ਜਾਂ 3 ਸਾਲ ਦਾ ਵੀਜ਼ਾ ਮਿਲਦਾ ਪਿਆ, ਹੋਰ ਤੁਹਾਨੂੰ ਕੀ ਚਾਹੀਦਾ? ਤੁਹਾਨੂੰ ਖੁੱਲ੍ਹਾ ਟਾਈਮ ਮਿਲਿਆ ਹੈ। ਫਿਰ ਜੇ 10 ਲੱਖ ਤੁਸੀਂ ਅਗਰ ਦਿੱਤਾ ਵੀ ਹੈ ਤਾਂ ਉਹਦੇ ਵਿੱਚ ਤੁਸੀਂ ਇੱਕ ਸਾਲ ਦੀ ਫੀਸ ਵੀ ਦਿੱਤੀ ਹੈ। ਇੱਕ ਸਾਲ ਤੁਸੀਂ ਸਟੱਡੀ ਕਰ ਸਕਦੇ ਹੋ। ਅਗਲੀ ਫੀਸ ਤੇ ਤੁਸੀਂ ਤਦ ਹੀ ਦਿਓਗੇ ਜੇ ਤੁਸੀਂ ਸਾਲ ਤੋਂ ਉੱਪਰ ਇੱਥੇ ਰਹਿਣਾ ਚਾਹੁੰਦੇ ਹੋ। ਅਗਰ ਤੁਸੀਂ ਉਸ ਸਾਲ ਦੇ ਵਿੱਚ ਵਿੱਚ ਯੂਰਪੀਅਨ ਕੰਟਰੀ ਦਾ ਵੀਜ਼ਾ ਲੈ ਕੇ, ਜਿਵੇਂ ਸ਼ੈਨਗਨ ਵੀਜ਼ਾ ਹੈ, ਤੇ ਤੁਸੀਂ ਦੂਸਰੇ ਦੇਸ਼ਾਂ ਵਿੱਚ ਵੀ ਟਰਾਈ ਕਰ ਸਕਦੇ ਹੋ। ਤੁਹਾਡੇ ਹੋ ਸਕਦਾ ਉੱਥੇ ਵੀ ਚਾਂਸ ਬਣ ਜਾਣ। 10-15 ਲੱਖ ਰੁਪਇਆ ਯੂਰਪ 'ਚ ਕੋਈ ਵੈਲਿਊ ਨਹੀਂ। ਅਗਰ ਤੁਸੀਂ ਸਾਲ ਹੀ ਕੰਮ ਕਰ ਲਿਆ, ਤੁਸੀਂ ਪੈਸੇ ਕਵਰ ਕਰ ਸਕਦੇ ਹੋ। ਕਿਉਂਕਿ ਜੇ ਤੁਸੀਂ USA ਜਾਣ ਬਾਰੇ ਸੋਚ ਰਹੇ ਨਾ, ਉੱਥੇ ਡੋਂਕੀ ਚੱਲਦੀ ਹੈ ਅਤੇ ਡੋਂਕੀ ਵਿੱਚ ਜ਼ਿੰਦਗੀ ਦਾ ਰਿਸਕ ਹੁੰਦਾ ਹੈਗਾ। ਪੈਸੇ ਦਾ ਰਿਸਕ ਤਾਂ ਆਦਮੀ ਲੈ ਸਕਦਾ, ਪੈਸਾ ਤਾਂ ਕਦੀ ਵੀ ਤੁਸੀਂ ਜ਼ਿੰਦਗੀ 'ਚ ਕਮਾ ਸਕਦੇ ਹੋ ਅਗਰ ਲਾਈਫ ਸੇਫ ਹੈ ਤੇ। ਅਗਰ ਡੋਂਕੀ ਤੁਸੀਂ ਐਂਟਰ ਹੋ ਜਾਂਦੇ ਹੋ ਫਿਰ ਤਾਂ ਬਹੁਤ ਵਧੀਆ ਹੈ। ਅਗਰ ਰਸਤੇ ਵਿੱਚ ਰੱਬ ਨਾ ਕਰੇ ਕੋਈ ਉਨੀ ਇੱਕੀ ਹੋ ਜਾਂਦੀ ਹੈ ਅਤੇ ਜੇ ਜ਼ਿੰਦਗੀ ਚਲੀ ਗਈ ਤਾਂ ਫਿਰ ਸੱਜਣੋ ਪੈਸਾ ਕਿਸ ਕੰਮ ਜਾਂ ਵੀਜ਼ਾ ਕਿਸ ਕੰਮ ਹੈ? ਇਸ ਕਰਕੇ ਰਿਸਕ ਉਹ ਲਓ ਜਿਹੜਾ ਤੁਹਾਨੂੰ ਬਿਲਕੁਲ ਜਾਇਜ਼ ਲੱਗਦਾ ਹੈ। ਅਸੀਂ ਇਹ ਨਹੀਂ ਕਹਿੰਦੇ ਅਮਰੀਕਾ ਨਾ ਜਾਓ, ਅਸੀਂ ਤੁਹਾਨੂੰ ਇੱਕ ਰਾਏ ਦਿੱਤੀ ਹੈ। ਅੱਗੋਂ ਦੋਸਤੋ ਤੁਹਾਡੀ ਆਪਣੀ ਮਰਜ਼ੀ ਹੈ। ਅਸੀਂ ਥੋੜ੍ਹੇ ਚਿਰ ਤੋਂ ਬਾਹਰ ਰਹਿੰਦੇ ਹਾਂ, ਇਸ ਕਰਕੇ ਸੋਚਦੇ ਹਾਂ ਵੀ ਜ਼ਿੰਦਗੀ ਦਾ ਰਿਸਕ ਲੈਣ ਨਾਲੋਂ ਪੈਸੇ ਦਾ ਰਿਸਕ ਲੈਣਾ ਜਾਇਜ਼ ਹੈਗਾ। ਪੈਸਾ ਤੁਸੀਂ ਜ਼ਿੰਦਗੀ ਕਦੇ ਵੀ ਕਮਾ ਸਕਦੇ ਹੋ। ਇਹ ਠੀਕ ਕਿ ਇੰਡੀਆ ਚੋਂ ਜਦੋਂ ਬੰਦਾ ਚੱਲਦਾ ਉਹਨੂੰ ਪੈਸੇ ਬੜੇ ਚੁੱਭਦੇ ਵੇ, 10, 15, 20 ਲੱਖ ਦੀ ਬੜੀ ਵੈਲਿਊ ਲੱਗਦੀ ਹੈ। ਲੇਕਿਨ ਦੋਸਤੋ ਯੂਰਪ ਵਿੱਚ ਜਾਂ ਅਮਰੀਕਾ, ਕੈਨੇਡਾ 10-15 ਲੱਖ ਦੀ ਕੋਈ ਵੈਲਿਊ ਨਹੀਂ। ਤੁਸੀਂ ਸਾਲ 6 ਮਹੀਨੇ 'ਚ ਪੈਸੇ ਕਮਾ ਸਕਦੇ ਹੋ। ਸਿਰਫ ਕੀ ਹੈ, ਤੁਹਾਡੇ 'ਤੇ ਪੈਰ ਲੱਗਣੇ ਚਾਹੀਦੇ। ਜਦੋਂ ਤੁਹਾਡੇ ਪੈਰ ਲੱਗ ਗਏ ਫਿਰ 10, 15, 20 ਲੱਖ ਰੁਪਇਆ ਕੁਛ ਨਹੀਂ ਹੈਗਾ, ਤੁਸੀਂ ਕੁਛ ਨਹੀਂ ਸਮਝਣਾ ਹੈਗਾ। ਲਾਈਫ ਸੇਵ ਕਰੋ, ਆਪਣਾ ਫਿਊਚਰ ਸੇਵ ਕਰੋ, ਸੋਚ ਲਓ ਕਿਹੜੀ ਕੰਟਰੀ ਅੱਛੀ ਹੈ। ਅਗਰ ਤੁਹਾਨੂੰ ਇੰਗਲੈਂਡ ਦਾ ਵੀਜ਼ਾ ਮਿਲਦਾ, ਉਸ ਤੋਂ ਬਾਅਦ ਇੱਕ ਸਾਲ ਪੜ੍ਹ ਕੇ ਵੀ ਤੁਸੀਂ ਯੂਰਪ ਦਾ ਵੀਜ਼ਾ ਲਗਵਾ ਕੇ ਟਰਾਈ ਕਰ ਸਕਦੇ ਹੋ। 26, 27, 28 ਮੁਲਕ ਹੈਗੇ ਵੇ ਜਿਹਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਰਹਿ ਸਕਦੇ ਹੋ। ਬੜੇ ਮੁਲਕ ਹੈ ਜਿਹੜੇ ਤੁਹਾਨੂੰ ਵਰਕ ਪਰਮਿਟ ਇਸ਼ੂ ਕਰ ਦਿੰਦੇ ਵੇ। ਇਹ 'ਤੇ ਡਿਪੈਂਡ ਕਰਦਾ ਤੁਹਾਡੀ ਸੋਚ ਕੀ ਹੈ, ਤੁਹਾਡਾ ਇਰਾਦਾ ਕੀ ਹੈ, ਤੁਸੀਂ ਕੰਮ ਕੀ ਜਾਣਦੇ ਹੋ। ਇਹ ਵੱਖਰੀ ਗੱਲ ਹੈ ਵੀ ਤੁਸੀਂ ਜੇ ਇਰਾਦਾ ਹੀ ਨਹੀਂ ਤੁਹਾਡਾ ਰਹਿਣ ਦਾ, ਜਾਂ ਤੁਸੀਂ ਸੋਚ ਲਿਆ ਵੀ ਇੰਡੀਆ ਵਾਪਸ ਜਾਣਾ ਹੈ ਜਾਂ ਕਿਸੇ ਹੋਰ ਕੰਟਰੀ ਜਾਣਾ, ਉਹ ਅਲੱਗ ਗੱਲ ਹੈ। ਅਗਰ ਤੁਸੀਂ ਸੋਚ ਕੇ ਆਏ ਵੀ ਬਾਹਰ ਸੈੱਟ ਹੋਣਾ, ਫਿਰ ਤਾਂ ਤੁਹਾਨੂੰ ਸੱਜਣੋ ਬੜਾ ਤਗੜਾ ਮੌਕਾ ਦਿੱਤਾ ਇੰਗਲੈਂਡ ਨੇ ਸਟੂਡੈਂਟ ਵੀਜ਼ਾ ਦੇ ਕੇ, ਅਤੇ ਤੁਸੀਂ ਟਰਾਈ ਕਰ ਸਕਦੇ ਸੀ। ਬੜੇ ਬੰਦੇ ਵੇ ਜਿਨ੍ਹਾਂ ਨੇ ਇੰਗਲੈਂਡ ਦੇ ਵੀਜ਼ੇ ਤੋਂ ਬੜਾ ਫਾਇਦਾ ਉਠਾਇਆ, ਯੂਰਪ ਦਾ ਵੀਜ਼ਾ ਲਗਵਾਇਆ, ਯੂਰਪ ਜਾ ਕੇ ਟਰਾਈ ਕਰ ਸਕਦੇ ਵੇ। ਕਈ ਲੋਕ ਇੱਥੋਂ ਮੈਕਸੀਕੋ ਗਏ ਵੇ, ਉਹਨਾਂ ਖੈਰ ਚੋਰੀ ਜਾਣਾ ਆਪਣੇ ਅਮਰੀਕਾ, ਫਿਰ ਉਹਨਾਂ Risk ਲਿਆ। ਅਗਰ ਤੁਸੀਂ ਇੰਡੀਆ ਜਾਣ ਦੀ ਸੋਚ ਰਹੇ ਹੋ, ਇੰਡੀਆ 'ਤੇ ਜਦੋਂ ਮਰਜ਼ੀ ਚਲੇ ਜਾਓ, ਜਿਹੜੀ ਮਰਜ਼ੀ ਕੰਟਰੀ ਜਾ ਸਕਦੇ ਹੋ। ਇੰਡੀਆ ਤੁਹਾਨੂੰ ਥੋੜ੍ਹੀ ਕਹਿਣਾ ਵੀ ਤੁਸੀਂ ਨਾ ਆਓ। ਤੁਹਾਡੇ ਕੋਲ ਇੰਡੀਅਨ ਨੈਸ਼ਨੈਲਿਟੀ ਹੈ, ਉਹ ਤਾਂ ਹਮੇਸ਼ਾ ਹੀ welcome ਹੈ। ਲੇਕਿਨ ਜੇ ਤੁਹਾਨੂੰ ਮਾਂ ਪਿਓ ਨੇ ਚਾਂਸ ਦਿੱਤਾ ਬਾਹਰ ਆਉਣ ਦਾ, ਪੈਸੇ ਲਗਾਏ ਵੇ, ਅਤੇ ਤੁਸੀਂ ਦੋਸਤੋ ਜ਼ਰੂਰ Risk ਲਓ, ਥੋੜ੍ਹਾ ਹੌਸਲਾ ਰੱਖੋ, ਕਿਤੇ ਨਾ ਕਿਤੇ ਕੋਈ ਨਾ ਕੋਈ ਰੱਬ ਬਾਂਹ ਫੜ ਲੈਂਦਾ ਹੈਗਾ। ਅਤੇ ਜੇ ਤੁਸੀਂ ਹੌਸਲਾ ਹੀ ਛੱਡ ਗਏ, ਫਿਰ ਤਾਂ ਕਦੀ ਕੰਮ ਨਹੀਂ ਬਣਦਾ ਹੈਗਾ। ਜ਼ਿੰਦਗੀ ਵੀ ਇੱਕ Risk ਹੈਗੀ ਹੈ, ਸਾਹ ਵੀ ਇੱਕ Risk ਹੈਗਾ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਭਰੋਸਾ ਰੱਖੋ, ਹੌਸਲੇ ਬੁਲੰਦ ਰੱਖੋ, ਚੜ੍ਹਦੀ ਕਲਾ 'ਚ ਰਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ।